ਹੁਣ ਤੱਕ ਤੁਸੀਂ ਸੁਣਿਆ ਹੋਵੇਗਾ ਕਿ ਜੇਲ੍ਹ ਦੇ ਵਿੱਚ ਕੈਦੀਆਂ ਦੇ ਨਾਲ ਬੁਰਾ ਵਿਵਹਾਰ ਕੀਤਾ ਜਾਂਦਾ ਹੈ, ਪਰ ਕੋਈ ਪੁਖਤਾ ਸਬੂਤ ਨਾ ਹੋਣ ਕਰਕੇ ਇਸ ਮੁੱਦੇ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ ਸੀ। ਪਰ ਅੱਗੇ ਹੁਣ ਜੋ ਤੁਸੀਂ ਵੀਡੀਓ ਦੇਖਣ ਜਾ ਰਹੇ ਹੋ, ਉਹ ਤੁਹਾਨੂੰ ਕਾਫੀ ਹੈਰਾਨ ਪਰੇਸ਼ਾਨ ਕਰ ਸਕਦੀ ਹੈ, ਜੋ ਕਿ ਕਾਫੀ ਵਾਇਰਲ ਹੋ ਰਹੀ ਹੈ ਤੇ Patiala jail ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਤੋਂ ਦੁਖੀ ਹੋਇਆ ਵਿਅਕਤੀ ਦੱਸ ਰਿਹਾ ਹੈ ਕਿ ਜੇਲ੍ਹ ਦੇ ਵਿੱਚ ਉਹਨਾਂ ਨਾਲ ਜਾਨਵਰਾਂ ਦੀ ਤਰ੍ਹਾਂ ਵਿਵਹਾਰ ਕੀਤਾ ਜਾਂਦਾ ਹੈ ਤੇ ਉਹਨਾਂ ਦੀ ਪਟਿਆਂ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਹੈ।
ਵੀਰੇ, ਆਹ ਦੇਖ ਲਓ, ਚੱਕਰ ਦੇ ਵਿੱਚ ਕੁੱਟ ਰਹੇ ਨੇ। ਅੱਜ ਤਰੀਕ ਹੈਗੀ ਅੱਠ ਅੱਠਵਾਂ ਮਹੀਨਾ ਦੋ ਹਜ਼ਾਰ ਅਠਾਰਾਂ ਵੀਰੇ। ਆਹ ਦੇਖੋ ਕਿਵੇਂ ਕੁੱਟ ਰਹੇ ਨੇ ਵੀਰੇ।
ਵੀਡੀਓ ਬਣਾਉਣ ਵਾਲੇ ਸ਼ਖਸ ਨੇ ਇਲਜ਼ਾਮ ਲਗਾਏ ਨੇ ਕਿ ਜੇਲ੍ਹ ਸੁਪਰਡੈਂਟ ਰਾਜਨ ਕਪੂਰ ਅਤੇ ਹੋਰਨਾਂ ਪੁਲਿਸ ਮੁਲਾਜ਼ਮਾਂ ਨੇ ਜੇਲ੍ਹ ਦੇ ਵਿੱਚ ਅੱਤ ਚੁੱਕੀ ਹੋਈ ਹੈ, ਜਿਸ ਦਾ ਖਾਮਿਆਜ਼ਾ ਬੇਕਸੂਰਾਂ ਨੂੰ ਭੁਗਤਣਾ ਪੈ ਰਿਹਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਪੂਰੀ ਵੀਡੀਓ।
ਬਾਈ ਜੀ, ਮੈਂ ਤੁਹਾਨੂੰ ਇੱਥੇ Patiala ਜੇਲ੍ਹ ਦਾ ਦਿਖਾਨਾ ਕਾਂਡ, ਠੀਕ ਹੈ ਵੀਰੇ। ਆਹ ਦੇਖੋ ਬਾਈ, ਇੱਥੇ ਚੱਕਰ ਹੌਲਦਾਰ ਨੂੰ ਮਿਲਾਨਾ, ਚੱਕਰ ਹੌਲਦਾਰ ਨੂੰ ਮਿਲਾਨਾ ਵੀਰੇ, ਦਿਖਾਨਾ ਤੁਹਾਨੂੰ। ਮਚਾ ਰੱਖੀ ਹੈ ਇਹਨਾਂ ਨੇ ਇੱਥੇ, ਠੀਕ ਹੈ ਬਾਈ। ਇਹ ਬਹੁਤ ਤੰਗ ਕਰਦੇ ਨੇ ਬੰਦਿਆਂ ਨੂੰ। ਆਹ ਦੇਖਿਓ ਤੁਹਾਨੂੰ, ਆਹ ਦੇਖੋ ਵੀਰੇ, ਸਾਹਮਣੇ ਬੈਠੇ ਚੱਕਰ ਹੌਲਦਾਰ। ਇੱਧਰ ਦੀ ਆਣਾ, ਇੱਧਰ ਦੀ ਕਿਉਂ ਜਾਣਾ, ਇੱਧਰ ਦੀ ਜਾਣਾ ਆਪਾਂ ਨੇ। ਦੁੱਧ ਫੜਾ ਦੇ ਬਾਈ। ਆ ਮੋਟਰਸਾਈਕਲ ਤੇ ਬੰਦਾ ਆ ਰਿਹਾ, ਇਹਦਾ ਨਾਂ ਘੋੜਾ ਇਹ ਇਹ ਕਹਿੰਦਾ ਕਿ ਮੇਰਾ ਇਹਦਾ ਬਾਹਰ ਜਾ ਕੇ ਦੇਖੋ ਕਿਵੇਂ ਐਸ਼ ਕਰ ਰਿਹਾ। ਇਹ ਸੀ ਬਾਈ ਦੇ ਵਿੱਚ ਮੁਨਸ਼ੀ ਆ ਇਹ, ਇਹਦਾ ਨਾਂ ਘੋੜਾ ਹੈ, ਠੀਕ ਹੈ ਵੀਰੇ। ਇਹ ਬਾਈ ਇੱਥੇ ਬਹੁਤ ਕੁੱਟਦੇ ਨੇ ਬੰਦਿਆਂ ਨੂੰ ਨਜਾਇਜ਼ ਆ। ਇਹ ਵੱਡਾ ਬਦਮਾਸ਼ ਬਣਿਆ ਫਿਰਦਾ, ਕਹਿੰਦਾ ਮੇਰਾ ਕੋਈ ਨੇ ਫੜਨਾ, ਇਹਦਾ ਬਾਹਰ ਜਾ ਕੇ ਬਾਈ ਕੁੱਟਣਾ ਇਹਦੀ। ਆਹ ਦੇਖੋ ਬਾਈ, ਇਹ ਜੇਲ੍ਹ ਹੈ Patiala jail. ਅੱਜ ਤਰੀਕ ਹੈਗੀ ਪੰਜ ਸੱਤਵਾਂ ਮਹੀਨਾ ਦੋ ਹਜ਼ਾਰ ਅਠਾਰਾਂ ਵੀਰੇ। ਇਹ ਮੋਬਾਇਲ ਵੀਰੇ ਜਿਹੜੇ ਚੋਂ ਜੇ ਸੈਵਨ ਹੈ ਵੀਰੇ, ਇਹ ਪ੍ਰਸ਼ਾਸਨ ਨੇ ਲਿਆ ਕੇ ਦਿੱਤਾ ਸੀ, ਦਸ ਹਜ਼ਾਰ ਰੁਪਇਆ ਲਿੱਤਾ ਸੀ ਲੰਘਾਈ ਦਾ ਵੀਰੇ ਇਹ ਮੋਬਾਇਲ ਦਾ। ਮੈਂ ਨਵੀਆਂ ਨਵੀਆਂ ਵੀਡੀਓ ਪਾਊਂ ਵੀਰੇ, ਸਾਰੀਆਂ ਦੇਖੋ ਵੀਰੇ। ਆਹ ਦੇਖ ਲਓ, ਚੱਕਰ ਦੇ ਵਿੱਚ ਕੁੱਟ ਰਹੇ ਨੇ। ਅੱਜ ਤਰੀਕ ਹੈਗੀ ਅੱਠ ਅੱਠਵਾਂ ਮਹੀਨਾ ਦੋ ਹਜ਼ਾਰ ਅਠਾਰਾਂ ਵੀਰੇ। ਆਹ ਦੇਖੋ ਕਿਵੇਂ ਕੁੱਟ ਰਹੇ ਨੇ ਵੀਰੇ।
ਆ ਦੇਖਿਆ ਤੁਸੀਂ ਕਿਵੇਂ ਪਟਾ ਚੱਕੀ ਫਿਰਦੇ ਸੀ ਬਾਈ, ਇਹਦੇ ਨਾਲ ਕੁੱਟਦੇ ਹੁੰਦੇ ਨੇ। ਠੀਕ ਹੈ ਵੀਰੇ, ਇਸ ਕਰਕੇ ਇਹਨਾਂ ਨੂੰ ਸ਼ੱਕ ਹੋ ਗਿਆ ਸੀ ਵੀਰੇ, ਮੈਂ ਇਸ ਕਰਕੇ ਇੱਧਰ ਨੂੰ ਆ ਗਿਆ। ਉਹ ਪਟੇ ਨਾਲ ਵੀਰੇ ਦੇਖ ਲਓ ਕਿੱਡਾ ਪਟਾ ਮੁੰਡਾ ਲਈ ਖੜਿਆ ਸੀ। ਹੁਣ ਦੁਬਾਰੇ ਤੁਹਾਨੂੰ ਦਿਖਾਉਂਦੇ ਵੀਡੀਓ, ਸਾਰੇ ਬੰਦੇ ਨੋਟ ਕਰ ਲਓ ਬਾਈ। ਇਹ ਰਾਜਨ ਕਪੂਰ ਹੈ ਜਿਹੜਾ P I P S superintendent ਹੈ ਬਾਈ, ਇੱਕ ਧਾਲੀਵਾਲ ਹੈ ਪੀ ਪੀ ਐਸ। ਵੀਰ ਜੀ, ਇਹਨਾਂ ਦੀ ਸ਼ੇਅ ਨਾਲ ਸਾਰਾ ਕੰਮ ਹੁੰਦਾ ਇੱਥੇ। Patiala ਜੇਲ੍ਹ ਹੈ ਵੀਰੇ, ਇੱਥੇ ਬਹੁਤ ਅੱਗ ਮਚਾ ਰੱਖੀ ਹੈ, ਹਰ ਕਿਸੇ ਨੂੰ ਕੁੱਟਦੇ ਨੇ ਨਜਾਇਜ਼।
ਤਾਂ ਦੇਖੀ ਤੁਸੀਂ Patiala ਜੇਲ੍ਹ ਦੀ ਇਹ ਵੀਡੀਓ। ਤੁਹਾਨੂੰ ਦੱਸ ਦਈਏ ਕਿ ਜੇਲ੍ਹ ਸੁਪਰਡੈਂਟ ਰਾਜਨ ਕਪੂਰ ਤੇ ਪਹਿਲਾਂ ਵੀ ਇਹ ਇਲਜ਼ਾਮ ਲੱਗੇ ਨੇ ਕਿ ਉਸ ਦੇ ਵੱਲੋਂ ਕੈਦੀਆਂ ਤੋਂ ਪੈਸੇ ਲਏ ਜਾਂਦੇ ਨੇ ਤੇ ਪੈਸੇ ਨਾ ਦੇਣ ਵਾਲੇ ਦੀ ਕੁੱਟਮਾਰ ਕੀਤੀ ਜਾਂਦੀ ਹੈ। ਇਹ ਸਾਰੇ ਇਲਜ਼ਾਮ ਜੇਲ੍ਹ ਦੇ ਵਿੱਚ ਬੰਦ ਕੈਦੀਆਂ ਤੇ ਹਵਾਲਾਤੀਆਂ ਦੇ ਵੱਲੋਂ ਲਗਾਏ ਜਾ ਰਹੇ ਨੇ, ਜੋ ਕਿ ਆਪਣੀ ਪੇਸ਼ੀ ਦੌਰਾਨ ਕਈ ਅਹਿਮ ਖੁਲਾਸੇ ਕਰਦੇ ਨੇ। Bureau report, Daily Post Punjabi.